ਕਿਸਾਨੀ ਹੈ ਜਿਹੜੀ, ਇਹ ਥੋੜ੍ਹੀ ਜਿਹੀ ਕਰਜ਼ੇ ਦੇ ਮੱਕੜ ਜਾਲ ਵਿੱਚ ਫਸ ਰਹੀ ਹੈ।
ਜੀ,
ਸਾਨੂੰ ਗ੍ਰੀਨ ਰੈਵੋਲੂਸ਼ਨ ਦੇ ਨਾਂ 'ਤੇ ਸਾਨੂੰ ਇੱਧਰ ਹਰੀ ਕ੍ਰਾਂਤੀ ਕੰਨੀ ਲਿਆਂਦਾ ਗਿਆ।
ਇਹ 13-14 ਫਸਲਾਂ ਤੇ MSP ਦਿੱਤੀ ਹੈ, ਕੀ ਕਿਸਾਨ ਉਸ ਤੋਂ ਸੰਤੁਸ਼ਟ ਨਹੀਂ?
ਅਸੀਂ ਇਹ ਮੰਗ ਕਰਦੇ ਹਾਂ ਵੀ MSP ਦਾ ਤੁਸੀਂ ਐਲਾਨ ਤਾਂ ਕਰ ਦਿੰਦੇ ਹੋ, ਪਰ MSP ਦਾ ਐਲਾਨ ਕਰਨ ਦੇ ਨਾਲ ਸਾਨੂੰ ਇਹ ਗਰੰਟੀ ਦਿੱਤੀ ਜਾਵੇ ਵੀ ਹਾਂ, ਤੁਹਾਡੀ ਫਸਲ ਹੈ ਜਿਹੜੀ ਇਸੇ ਭਾਅ 'ਤੇ ਵਿਕੂਗੀ।
ਜੀ, ਹੂੰ
ਜੇ ਕਿਸਾਨਾਂ ਨੇ ਆਪਦੀ ਰਾਜਧਾਨੀ ਵਾਸਤੇ ਕਿਸੇ ਡਿਮਾਂਡ ਵਾਸਤੇ ਜਾਣਾ ਹੈ ਤਾਂ ਮੈਂ ਸਮਝਦਾ ਕਿ ਉਹਨਾਂ ਦਾ ਹੱਕ ਹੈ ਕਿ ਲੋਕਤੰਤਰ ਦੇ ਵਿੱਚ ਉਹ ਜਾ ਸਕਦੇ। ਰਾਜੇਵਾਲ ਸਾਹਿਬ ਜਦੋਂ ਇਲੈਕਸ਼ਨ ਦੇ ਵਿੱਚ ਖੜ੍ਹੇ ਹੋ ਗਏ, ਇਹਨਾਂ ਉੱਤੇ ਟੈਗ ਲਾਤਾ ਉਹਨਾਂ ਨੇ ਕਿ ਇਹ ਸਿਆਸੀ ਨੇਗੇ।
ਹੂੰ ਹਾਂਜੀ।
ਜੇ ਅਸੀਂ ਉਸ ਫਸਲ ਨੂੰ ਬੀਜਾਂਗੇ ਤਾਂ ਇਹ ਆਟੋਮੈਟਿਕ ਹੀ ਆਪਾਂ ਨੂੰ ਪਤਾ ਹੈ ਕਿ ਕਿਸਾਨਾਂ ਨੂੰ ਬਹੁਤ ਮੁਨਾਫਾ ਹੋ ਸਕਦਾ।
ਹੂੰ ਅੱਜ ਸਾਡੇ ਨਾਲ ਬਣੇ ਹੋਏ ਹਨ ਜਸਮੇਲ ਸਿੰਘ ਕਾਲੇਕੇ, ਜੋ ਕਿ ਬਹੁਤ ਹੀ ਉੱਘੇ ਕਿਸਾਨ ਨੇਤਾ ਹਨ ਅਤੇ ਇਹਨਾਂ ਨੂੰ ਕਿਸਾਨੀ ਸੰਘਰਸ਼ ਕਰਦਿਆਂ ਨੂੰ ਤਕਰੀਬਨ 23 ਸਾਲ ਹੋ ਗਏ ਹਨ। ਅਤੇ ਆਓ ਅੱਜ ਜਸਮੇਲ ਸਿੰਘ ਕਾਲੇਕੇ ਜੀ ਨਾਲ ਵੱਖ-ਵੱਖ ਮੁੱਦਿਆਂ 'ਤੇ ਗੱਲਬਾਤ ਕਰਦੇ ਹਾਂ। ਜਸਮੇਲ ਸਿੰਘ ਕਾਲਿਆਂ ਜੀ ਅੱਜ ਕੱਲ੍ਹ ਆਪਣੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਸਕੱਤਰ ਜਨਰਲ ਹਨ। ਆਪਣੇ ਜਸਮੇਲ ਸਿੰਘ ਜੀ, ਤੁਹਾਡਾ Hamdard TV 'ਤੇ ਬਹੁਤ ਬਹੁਤ ਸਵਾਗਤ ਹੈ।
ਸਾਨੂੰ ਮੋਸਟ ਮੋਸਟ welcome ਜੀ ਮੇਰੇ ਵੱਲੋਂ, ਜਿਹੜੇ ਕਿ ਤੁਸੀਂ ਮੇਰੀ ਬਾਈਟ ਲੈਣ ਵਾਸਤੇ ਇੱਥੇ ਪਿੰਡ ਕਾਲੇਕੇ ਪਹੁੰਚੇ ਹੋ। ਸਾਰੇ ਹੀ ਸੁਣਨ ਵਾਲਿਆਂ ਨੂੰ ਵੀ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਅਤੇ ਤੁਹਾਨੂੰ ਵੀ ਸਾਰਿਆਂ ਨੂੰ, ਮੀਡੀਆ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਆਪਣੇ ਜਸਮੇਲ ਸਿੰਘ ਜੀ, ਤੁਹਾਨੂੰ ਆਪਣੇ 23 ਸਾਲ ਹੋ ਗਏ ਕਿਸਾਨ ਯੂਨੀਅਨ 'ਚ ਕੰਮ ਕਰਦਿਆਂ ਨੂੰ, ਸਾਰਾ ਤਜਰਬਾ ਹੋ ਗਿਆ ਹੋਣਾ ਕਿਸਾਨੀ ਮੰਗਾਂ ਦਾ, ਕਿਸਾਨੀ ਮੁਸ਼ਕਲਾਂ ਦਾ, ਅਤੇ ਮੇਨ ਕੀ ਕੀ ਹੁਣ ਵੀ ਕਿਸਾਨਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ?
ਹਾਂਜੀ ਹਾਂਜੀ ਹਾਂਜੀ। ਕਿਸਾਨਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਹੁਣ ਵੀ ਆ ਰਹੀਆਂ ਨੇ।
ਜੀ
ਜੇ ਕਿਸਾਨਾਂ ਦਾ ਗਾਹਾਂ ਵੀ ਫਿਊਚਰ ਵੇਖਣਾ ਹੋਵੇ ਤਾਂ ਦਿਨ ਪਰ ਦਿਨ ਕਿਸਾਨੀ ਹੈ ਜਿਹੜੀ, ਇਹ ਥੋੜ੍ਹੀ ਜਿਹੀ ਕਰਜ਼ੇ ਦੇ ਮੱਕੜ ਜਾਲ ਵਿੱਚ ਫਸ ਰਹੀ ਹੈ।
ਜੀ ਜੀ, ਜੀ।
ਇਸ ਵਿੱਚ ਕਈ ਤਰ੍ਹਾਂ ਦੀਆਂ ਸਰਕਾਰਾਂ ਦੀਆਂ ਨੀਤੀਆਂ ਵੀ ਗਲਤ ਨੇ ਅਤੇ ਕਈ ਤਰ੍ਹਾਂ ਦੇ ਸਰਕਾਰਾਂ ਦੇ ਜਿਹੜੇ ਕਿਸਾਨਾਂ ਪ੍ਰਤੀ ਜੋ ਤੇਵਰ ਨੇ ਜਾਂ ਆਉਣ ਵਾਲੀਆਂ ਸਰਕਾਰਾਂ ਦੀ ਜਿਹੜੀ ਸੋਚ ਹੈ, ਉਹ ਵੀ ਪੂਰੀ ਗੰਭੀਰਤਾ ਨਾਲ ਨਹੀਂ ਲੈ ਰਹੀਆਂ ਸਰਕਾਰਾਂ ਇਸ ਗੱਲ ਨੂੰ।
ਜੀ। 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 ਜੀ ਹਾਂਜੀ।
ਇਸ ਕਰਕੇ ਜਿਹੜਾ ਸਾਡਾ ਕਿਸਾਨੀ ਦਾ ਕਿੱਤਾ ਹੈਗਾ, ਇਸ ਨੂੰ ਆਪਣੇ ਹਿੰਦੁਸਤਾਨ ਦੇ ਵਿੱਚ 70% ਤੋਂ ਉੱਤੇ ਲੋਕ ਕਰ ਰਹੇ ਨੇ।
ਜੀ, ਜੀ।
ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿਸਾਨੀ ਵੱਲੋਂ ਕਿ ਜਿਹੜਾ ਸਾਡਾ ਪਾਰਲੀਮੈਂਟ ਦੇ ਵਿੱਚ ਜਾਂ ਸਾਡਾ ਸੰਵਿਧਾਨ ਹੈ, ਉਹਦੇ ਵਿੱਚ ਜਾਂ ਸਾਡਾ ਬਜਟ ਬਣਾਇਆ ਜਾਂਦਾ ਹੈ, ਉਹਦੇ ਵਿੱਚ ਸਾਡੇ ਕਿੱਤੇ ਨੂੰ ਸਪੈਸ਼ਲ ਰੱਖਿਆ ਜਾਵੇ, ਸਪੈਸ਼ਲ ਇਹਦੇ ਬਾਰੇ ਕੋਈ ਬਜਟ ਵਗੈਰਾ ਬਣਾਏ ਜਾਣ, ਜਿਵੇਂ ਕਿ ਭਾਰਤੀ ਰੇਲਵੇ ਦਾ ਬਜਟ ਬਣਦਾ ਹੈਗਾ ਵੀ ਐਡਾ ਵੱਡਾ ਕਿੱਤਾ ਹੋਣ ਕਰਕੇ ਸਰਕਾਰਾਂ ਸਾਨੂੰ ਇਹ ਬਜਟ ਦੇ ਵਿੱਚ ਨਹੀਂ ਓਨੇ ਉਸ ਨਾਲ ਲੈ ਰਹੀਆਂ ਜਿੰਨੇ ਨਾਲ ਸਾਡਾ ਕਿ ਸਾਡੀ ਗਿਣਤੀ ਹੈ ਜਾਂ ਸਾਡੇ ਨਾਲ ਜਿਹੜੇ ਖੇਤੀ ਨਾਲ ਰਿਲੇਟਡ ਮਜ਼ਦੂਰ ਵਰਗ ਹੈ, ਉਹ ਵੀ ਇਸ ਤਰ੍ਹਾਂ ਪੀੜਤ ਹੈਗਾ ਬਹੁਤ ਜ਼ਿਆਦਾ ਇਸ।
ਜੀ। ਹਾਂਜੀ। ਜੀ। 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 ਪੀੜਤ ਹੈ। ਜੀ। ਜਸਮੇਲ ਸਿੰਘ ਜੀ, ਇੱਕ ਆਪਣੇ ਪੰਜਾਬ ਦਾ ਜਿਹੜਾ ਪਾਣੀ ਹੈ ਉਹ ਲਗਾਤਾਰ ਡੂੰਘਾ ਹੁੰਦਾ ਜਾ ਰਿਹਾ ਹੈ, 600, 700, 800 ਆਪਣੇ ਤੇ ਚਲਾ ਗਿਆ ਡੂੰਘਾ, ਅਤੇ ਉਹਦਾ ਮੇਨ ਕਾਰਨ ਕਹਿੰਦੇ ਦੱਸਿਆ ਜਾ ਰਿਹਾ ਵੀ ਝੋਨਾ ਹੈ।
ਹਾਂਜੀ
ਅਤੇ ਇਹ ਝੋਨੇ ਦਾ ਬਦਲਵਾਂ ਕੀ ਹੱਲ ਹੈ ਕਿਸਾਨਾਂ ਕੋਲੇ? ਅਤੇ ਉੱਧਰੋਂ ਤਾਂ ਸਰਕਾਰ ਕੋਈ ਪਾਲਿਸੀ ਨਹੀਂ ਬਣਾ ਰਹੀ, ਉੱਧਰੋਂ ਕਿਸਾਨ ਵੀ ਬਜਿੱਦ ਨੇ ਝੋਨਾ ਬੀਜਣ ਲਈ, ਅਤੇ ਅਖੀਰ ਨੂੰ ਪਾਣੀ ਮੁੱਕ ਜਾਣਾ, ਇਹਦਾ ਕੀ ਹੱਲ ਹੈ ਜੀ?
ਦੇਵਗਨ ਜੀ, ਦੇਖੋ, ਜਿਹੜੀਆਂ ਸਾਡੀਆਂ ਰਵਾਇਤੀ ਖੇਤੀਆਂ ਸੀ
ਹਾਂਜੀ।
ਉਹਨਾਂ ਤੋਂ ਸਾਨੂੰ ਹਟਾ ਕੇ 1965 ਵਿੱਚ ਜਦੋਂ ਦਾਣਿਆਂ ਦੀ ਜ਼ਿਆਦਾ ਲੋੜ ਸੀ, ਜਦੋਂ ਅਨਾਜ ਦੀ ਸਮੁੱਚੇ ਦੇਸ਼ ਨੂੰ ਲੋੜ ਸੀ, ਸਾਨੂੰ ਗ੍ਰੀਨ ਰੈਵੋਲੂਸ਼ਨ ਦੇ ਨਾਂ 'ਤੇ ਸਾਨੂੰ ਇੱਧਰ ਹਰੀ ਕ੍ਰਾਂਤੀ ਕੰਨੀ ਲਿਆਂਦਾ ਗਿਆ।
ਜੀ। ਜੀ। ਜੀ।
ਉਸ ਦੇ ਨਾਲ ਸਾਨੂੰ ਦੋ ਫਸਲਾਂ ਉੱਤੇ ਜਿਹੜੀ ਪ੍ਰਾਈਜ਼ ਸੀਗੀ ਜਾਂ MSP ਤੀ, ਉਹ ਪੱਕੀ ਦਿੱਤੀ ਜਾਂਦੀ ਰਹੀ ਪੰਜਾਬ 'ਚ, ਹਰਿਆਣੇ 'ਚ ਅਤੇ ਕੁਛ ਹਿੱਸੇ 'ਚ ਯੂਪੀ 'ਚ।
ਹੂੰ। ਜੀ।
ਇਸ ਕਰਕੇ ਸਾਰੇ ਕਿਸਾਨਾਂ ਨੇ ਮਤਲਬ ਹੋਰ ਫਸਲਾਂ ਛੱਡ ਕੇ ਇਹ ਦੋ ਫਸਲਾਂ ਬੀਜਣੀਆਂ ਸ਼ੁਰੂ ਕਰ ਦਿੱਤੀਆਂ ਵੀ ਇਹਨਾਂ ਉੱਤੇ ਸਾਨੂੰ ਪੱਕੀ ਜਿਹੜੀ ਮਾਰਕੀਟ ਪ੍ਰਾਈਜ਼ ਹੈ ਜਿਹੜੀ ਉਹ ਮਿਲਦੀ ਹੈ, ਬੱਝਵਾਂ ਭਾਅ ਹੁੰਦਾ।
ਜੀ।
ਇਸ ਕਰਕੇ ਅਸੀਂ ਇਸ ਨੂੰ, ਹਾਲਾਂਕਿ ਜਿਹੜੀ ਜੀਰੀ ਹੈ ਜਾਂ ਝੋਨਾ ਹੈਗਾ, ਇਹ ਸਾਡੀ ਪੰਜਾਬ ਦੀ ਫਸਲ ਨਹੀਂ, ਕਿਉਂਕਿ ਪੰਜਾਬ ਦੇ ਲੋਕ ਇਸ ਨੂੰ ਖਾਣੇ ਵਿੱਚ ਨਹੀਂ ਵਰਤਦੇ ਝੋਨੇ ਨੂੰ, ਕੁਛ ਮਾਤਰੀ ਹੀ, ਟੁੱਕ ਮਾਤਰ ਇਸ ਨੂੰ ਵਰਤਿਆ ਜਾਂਦਾ।
ਜੀ। ਜੀ। ਹਾਂਜੀ। ਹਾਂ ਹਾਂਜੀ। ਹੂੰ।
ਇਸ ਕਰਕੇ ਸਾਡਾ ਜਿਹੜਾ ਪਾਣੀ ਹੈ ਜਿਹੜੀ ਇਹ ਸਰਕਾਰਾਂ ਦੀ ਇੱਕ ਨੀਤੀ ਦੇ ਨਾਲ ਸਾਡਾ ਪਾਣੀ, ਅਸੀਂ ਸਮਝਦੇ ਹਾਂ ਕਿ ਸਰਕਾਰਾਂ ਨੇ ਜੇ ਸਾਥੋਂ ਵੱਧ ਪੈਦਾਵਾਰ ਕਰਵਾਉਣ ਦੇ ਉਸ ਨਾਲ ਸਾਡਾ ਜਿਹੜਾ ਇਹ ਲਾਸ ਹੋਇਆ ਧਰਤੀ ਦੇ ਵਿੱਚ, ਸਾਡਾ ਜਿਹੜਾ ਪਾਣੀ ਹੈ ਕੁਦਰਤੀ ਸੋਮਾ ਹੈ, ਅਸੀਂ ਇਸ ਨੂੰ ਦਾਅ 'ਤੇ ਲਾ ਕੇ ਦੇਸ਼ ਦਾ ਢਿੱਡ ਭਰਨ ਵਾਸਤੇ ਆਪਣੀਆਂ ਜ਼ਮੀਨਾਂ ਖਰਾਬ ਕਰਦੇ ਜਾ ਰਹੇ ਹਾਂ।
ਹਾਂਜੀ। ਜੀ।
ਹਾਂਜੀ।
ਅਤੇ ਫਿਰ ਹੁਣ ਇਹਦਾ ਹੱਲ ਕੀ ਹੈ ਜੀ? ਵੀ ਇਹਦੀ ਕੋਈ ਫਸਲ ਦੀ ਵਿਭਿੰਨਤਾ ਚਾਹੀਦੀ ਹੈ ਜਾਂ ਕੀ ਹੱਲ ਹੈ ਜੀ?
ਹਾਂਜੀ ਦੇਵਗਨ ਜੀ, ਮੈਂ ਉਹੀ ਕਹਿ ਰਿਹਾ ਸੀ ਕਿ ਹਰ ਵਾਰ ਸਰਕਾਰਾਂ ਇਲੈਕਸ਼ਨ ਵੇਲੇ ਸਾਨੂੰ ਇੱਕ ਨਾਅਰਾ ਦਿੰਦੀਆਂ ਹੈ ਕਿ ਅਸੀਂ ਫਸਲਾਂ ਦੀ ਡਿਵਰਸੀਫਿਕੇਸ਼ਨ ਹੈ ਜਿਹੜੀ, ਫਸਲਾਂ ਦੀ ਵਿਭਿੰਨਤਾ ਜਿਹੜੀ, ਉਹ ਅਸੀਂ ਲਿਆਵਾਂਗੇ ਜਾਂ ਖੇਤੀ ਦੀ ਨਵੀਂ ਨੀਤੀ ਬਣਾਵਾਂਗੇ।
ਹੂੰ। ਹਾਂਜੀ। ਹਾਂਜੀ। ਜੀ। ਜੀ।
ਜਿਵੇਂ ਕਿ ਅੱਜ ਕੱਲ੍ਹ ਆਹ ਆਮ ਜਿਹੜੀ aam aadmi party ਦੀ ਸਰਕਾਰ ਬਣੀ ਸੀ, ਇਸ ਦਾ ਵੀ ਇਹੀ ਏਜੰਡਾ ਸੀ ਕਿਸਾਨਾਂ ਪ੍ਰਤੀ ਕਿ ਅਸੀਂ ਖੇਤੀ ਨੀਤੀ ਹੈ ਜਿਹੜੀ ਪੰਜਾਬ ਦੇ ਵਿੱਚ ਨਵੀਂ ਖੇਤੀ ਨੀਤੀ ਹੈ ਉਹ ਲਾਗੂ ਕਰਾਂਗੇ।
ਹੂੰ। ਹਾਂਜੀ।
ਉਹਦੇ ਵਿੱਚ ਮਤਲਬ ਕੀ ਹੈ ਕਿ ਵੀ ਅਸੀਂ ਇਸ ਪਾਸੋਂ ਉਠਾ ਕੇ, ਝੋਨੇ ਵਾਲੇ ਪਾਸੋਂ ਹਟਾ ਕੇ ਕਿਸਾਨਾਂ ਨੂੰ ਜਾਂ ਉਹਨਾਂ ਮਾਰਜਨ ਦੇ ਅਸੀਂ ਪੈਸੇ ਦਈਏ ਉਹਨਾਂ ਨੂੰ, ਜਿੰਨਾ ਉਹਨਾਂ ਨੂੰ ਲਾਸ ਹੋਊਗਾ, ਅਸੀਂ ਹੋਰ ਫਸਲਾਂ ਬਿਜਾਵਾਂਗੇ, ਪਰ ਸਾਡੇ ਕਿਸੇ ਵੀ ਫਸਲ 'ਤੇ ਸਾਨੂੰ MSP ਦਾ ਇਹਨਾਂ ਤੋਂ ਵੀ ਕੋਈ ਪ੍ਰਬੰਧ ਨਹੀਂ ਕੀਤਾ ਗਿਆ।
ਹੂੰ ਹੂੰ ਹੂੰ
ਵੱਡਾ ਕਾਰਨ ਇਹ ਹੈ ਕਿ ਇਹਨਾਂ ਦੀ ਜਿਹੜੀ ਪ੍ਰਾਈਜ਼ ਹੈ, ਜਿਹੜੀ ਸਾਡੀ MSP ਹੈ, ਸਾਨੂੰ ਦੋ ਫਸਲਾਂ 'ਤੇ ਮਿਲਣ ਕਰਕੇ ਕਿਸਾਨ ਇਹ ਕਹਿੰਦਾ ਕਿ ਮੈਨੂੰ ਇਹ ਪੱਕੀਆਂ ਫਸਲਾਂ ਨੇ, ਇਹਨਾਂ 'ਤੇ ਮੈਨੂੰ ਲਾਸ ਨਹੀਂ ਹੋਊਗਾ ਕਿ ਵੀ ਮੇਰੇ ਭਾਅ ਨਹੀਂ ਘੱਟ ਵਿਕਣਗੇ।
ਜੀ। ਹੂੰ ਜੀ।
ਇਹ ਜ਼ਿਆਦਾ ਕਾਰਨ ਇਹੀ ਹੈ ਕਿ ਇਹ ਦੋਨੇ ਫਸਲ ਨੂੰ ਬੀਜਿਆ ਜਾਂਦਾ ਹੈਗਾ, ਪੰਜਾਬ ਦੇ ਵਿੱਚ ਤਰਜੀਹ ਦਿੱਤੀ ਜਾਂਦੀ ਹੈ ਕਿਸਾਨਾਂ ਵੱਲੋਂ।
ਤਰਜੀਹ ਦਿੱਤੀ।
ਇਹ ਦੋਨੇ ਫਸਲਾਂ, ਖਾਸ ਕਰਕੇ ਝੋਨਾ, ਇਹ ਪਾਣੀ ਦਾ ਲਾਸ ਹੋਣ ਕਰਕੇ ਜਾਂ ਪਾਣੀ ਡੂੰਘਾ ਲਿਜਾਣ ਦਾ ਜ਼ਮੀਨਾਂ ਵਿੱਚੋਂ ਕਾਰਨ ਹੈ ਵੱਡਾ ਕਾਰਨ।
ਹੂੰ ਨਹੀਂ, ਆਪਣੇ ਜਸਮੇਲ ਸਿੰਘ ਜੀ, ਹੁਣ ਆਹ ਪਿੱਛੇ ਜੇ ਕੁਝ ਫਸਲਾਂ ਤੇ, ਮੇਰੇ ਖਿਆਲ 13-14 ਫਸਲਾਂ ਤੇ MSP ਦਿੱਤੀ ਹੈ, ਕੀ ਕਿਸਾਨ ਉਸ ਤੋਂ ਸੰਤੁਸ਼ਟ ਨਹੀਂ?
MSP ਜਿਹੜੀਆਂ ਤੇ ਦਿੱਤੀ ਹੈ, ਅਸੀਂ ਇਹ ਮੰਗ ਕਰਦੇ ਹਾਂ ਵੀ MSP ਦਾ ਤੁਸੀਂ ਐਲਾਨ ਤਾਂ ਕਰ ਦਿੰਦੇ ਹੋ, ਪਰ MSP ਦਾ ਐਲਾਨ ਕਰਨ ਦੇ ਨਾਲ ਸਾਨੂੰ ਇਹ ਗਰੰਟੀ ਦਿੱਤੀ ਜਾਵੇ ਵੀ ਹਾਂ, ਤੁਹਾਡੀ ਫਸਲ ਹੈ ਜਿਹੜੀ ਇਸੇ ਭਾਅ 'ਤੇ ਵਿਕੂਗੀ।
ਹਾਂਜੀ। ਜੀ। ਜੀ।
ਜਦੋਂ ਕਿ ਜਿਵੇਂ ਕਿ ਪੰਜਾਬ ਸਰਕਾਰ ਨੇ ਬਣਦੇ ਸਾਰ ਹੀ ਸਾਨੂੰ ਕਿਹਾ ਕਿ ਤੁਸੀਂ ਜੇ ਮੂੰਗੀ ਬੀਜੋਗੇ, ਅਸੀਂ 7200 ਪ੍ਰਤੀ ਏਕੜ ਪ੍ਰਤੀ ਕੁਆਂਟਲ ਅਸੀਂ ਤੁਹਾਤੋਂ ਮੂੰਗੀ ਖਰੀਦਾਂਗੇ।
ਹਾਂਜੀ। ਹਾਂ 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 ਹਾਂਜੀ।
ਪਰ ਉਹ ਹਾਸਲ ਉਹਦਾ ਕੀ ਹੋਇਆ ਵੀ ਕਿਸਾਨਾਂ ਤੋਂ ਉਹ 3500 ਨੂੰ, 4000 ਨੂੰ ਮੂੰਗੀ ਵਿਕਦੀ ਰਹੀ। ਇਸ ਕਰਕੇ ਅਸੀਂ ਸਮਝਦੇ ਹਾਂ ਕਿ MSP ਜੇ ਦੇਣੀ ਹੈ, ਉਹਦੇ ਨਾਲ ਸਾਨੂੰ ਗਰੰਟੀ ਕਾਨੂੰਨ ਦੇਵੋ,
ਜੀ। ਗਰੰਟੀ, ਅੱਛਾ, ਵੀ ਨਾਲ ਗਰੰਟੀ ਜ਼ਰੂਰੀ ਹੈ।
ਗਰੰਟੀ ਜ਼ਰੂਰੀ ਹੈ।
ਠੀਕ ਹੈ ਜੀ। ਤੇ ਹੁਣ ਸ਼ੰਭੂ ਬਾਰਡਰ ਤੇ ਜਿਹੜੇ ਕਿਸਾਨ ਬੈਠੇ ਨੇ ਜੀ, ਹੈ ਨਾ, ਹਾਈ ਕੋਰਟ ਦਾ ਫੈਸਲਾ ਆ ਗਿਆ ਤੇ ਬਈ ਸਰਕਾਰ ਨੇ ਰੋਕੇ ਹੋਏ ਨੇ, ਹੈ ਨਾ, ਕਿਸਾਨਾਂ ਦਾ ਕੋਈ ਕਸੂਰ ਨਹੀਂ ਹੈਗਾ, ਤੇ ਉਹ ਸਾਰੇ ਮੈਟਰ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ। ਹੂੰ ਹੂੰ ਦੇਖੋ, ਜਿਹੜੇ ਸ਼ੰਭੂ ਬਾਰਡਰ 'ਤੇ ਬੈਠੇ ਹੋਏ, ਜਿੰਨੇ ਵੀ ਬਾਰਡਰਾਂ 'ਤੇ ਬੈਠੇ ਹੋਏ ਨੇ ਨਾ, ਇਸ ਟਾਈਮ ਐਜੀਟੇਸ਼ਨ ਕਰ ਰਹੇ ਨੇ ਕਿਸਾਨ, ਦੇਖੋ ਉਹਨਾਂ ਦੀ ਯੂਨੀਅਨ ਦੀ ਸੰਘਰਸ਼ ਕਰਨ ਦਾ ਜਿਹੜਾ ਤੌਰ ਤਰੀਕਾ ਹੈਗਾ, ਉਹ ਸਾਡੀਆਂ ਯੂਨੀਅਨਾਂ ਨਾਲੋਂ ਵੱਖਰਾ ਹੋ ਸਕਦਾ।
ਜਾਂ ਜਿੰਨੇ ਵੀ ਬਾਰਡਰਾਂ ਤੇ ਬੈਠੇ ਨੇ, ਹਾਂ ਹਾਂਜੀ। ਜੀ। ਜੀ।
ਉਹ ਆਪਣੀ ਵਿਚਾਰਧਾਰਾ ਦੇ ਅਨੁਸਾਰ ਕਿਸਾਨਾਂ ਦੇ ਜਿਹੜੇ ਸੰਘਰਸ਼ ਨੇ ਉਹ ਕਰ ਰਹੇ ਨੇ।
ਹੂੰ ਜੀ।
ਦੇਖੋ, ਹੁਣ ਜੇ ਉਹ ਕਹਿੰਦੇ ਨੇ ਵੀ ਅਸੀਂ ਬਾਰਡਰ ਨਹੀਂ ਰੋਕਿਆ, ਤਾਂ ਸਰਕਾਰ ਨੇ ਦਿੱਲੀ ਜਾਣ ਤੋਂ ਕਿਸਾਨਾਂ ਨੂੰ ਇਸ ਤਰੀਕੇ ਨਾਲ ਰੋਕਿਆ ਹੋਇਆ ਜਿਵੇਂ ਕਿ ਕਿਸੇ ਦੂਸਰੇ ਦੇਸ਼ ਦੀਆਂ ਫੌਜਾਂ ਨੂੰ ਰੋਕਣ ਵਾਸਤੇ ਨਾਕੇ ਲਾਏ ਜਾ ਰਹੇ ਨੇ।
ਜੀ। ਜੀ।
ਇਹ ਗੱਲ ਸਰਕਾਰ ਦੀ ਮੈਂ ਸਮਝਦਾ ਕਿ ਹਰਿਆਣਾ ਸਰਕਾਰ ਦੀ ਵੀ ਬਹੁਤ ਇਸ ਦੇ ਵਿੱਚ ਕਿਰਕਰੀ ਹੋਈ ਹੈ, ਪੂਰੇ ਦੇਸ਼ ਦੇ ਵਿੱਚ ਕਿਰਕਰੀ ਹੋ ਰਹੀ ਹੈ, ਬਾਹਰ ਵੀ ਕਿਰਕਰੀ ਹੋ ਰਹੀ ਹੈ।
ਹਾਂਜੀ। ਹਾਂਜੀ।
ਜੇ ਕਿਸਾਨਾਂ ਨੇ ਆਪਦੀ ਰਾਜਧਾਨੀ ਵਾਸਤੇ ਕਿਸੇ ਡਿਮਾਂਡ ਵਾਸਤੇ ਜਾਣਾ ਹੈ, ਤਾਂ ਮੈਂ ਸਮਝਦਾ ਕਿ ਉਹਨਾਂ ਦਾ ਹੱਕ ਹੈ ਕਿ ਲੋਕਤੰਤਰ ਦੇ ਵਿੱਚ ਉਹ ਜਾ ਸਕਦੇ ਨੇ।
ਪਿੱਛੇ ਜੇ ਪਿਛਲੇ ਆਪਣੇ ਐਜੀਟੇਸ਼ਨ ਦੌਰਾਨ ਵੀ 600-700 800 ਮੌਤਾਂ ਹੋਈਆਂ, ਹੈ ਨਾ ਜੀ, ਹੁਣ ਵੀ ਹੋਈਆਂ ਨੇ ਮੌਤਾਂ, ਅਤੇ ਇਹ ਬਹੁਤ ਵੱਡਾ ਨੁਕਸਾਨ ਹੋ ਰਿਹਾ। ਅਤੇ ਪਰ ਕੇਂਦਰ ਸਰਕਾਰ ਕੋਈ ਜ਼ਿਆਦਾ ਧਿਆਨ ਨਹੀਂ ਦੇ ਰਹੀ, ਅਤੇ ਜਿਸ ਕਾਰਨ ਇਸ ਵਾਰ ਕਿਸਾਨਾਂ ਨੇ ਵਿਰੋਧ ਵੀ ਕੀਤਾ।
ਦੇਖੋ, ਜਦੋਂ ਕੋਈ ਐਜੀਟੇਸ਼ਨ ਹੋਣੀ ਹੈ ਜਾਂ ਐਜੀਟੇਸ਼ਨ ਦਾ ਟਾਈਮ ਲੰਮਾ ਹੋ ਜੇ, ਉਸ ਦੇ ਵਿੱਚ ਜਦੋਂ ਉਹਨਾਂ ਦੇ ਵਾਸਤੇ ਪੈਣ ਲਈ ਕੋਈ ਜਗ੍ਹਾ ਨਾ ਪ੍ਰੋਵਾਈਡ ਹੋਵੇ ਜਾਂ ਉੱਥੇ ਕੋਈ ਬਿਜਲੀ ਦਾ ਪ੍ਰਬੰਧ ਨਾ ਹੋਵੇ ਜਾਂ ਉੱਥੇ ਅਸੀਂ ਮੌਸਮ ਦੇ ਅਨੁਕੂਲ ਨਾ ਹੋਈਏ, ਸਾਡਾ ਕੋਲੇ ਗਰਮੀ ਜਾਂ ਠੰਡ ਦਾ ਕੋਈ ਪ੍ਰਬੰਧ ਨਾ ਹੋਵੇ, ਫਿਰ ਇਹ ਤਾਂ ਮੌਤਾਂ ਤਾਂ ਸੰਭਾਵਿਤ ਹੋਣੀਆਂ ਹੋਣੀਆਂ ਨੇ ਜੀ।
ਹਾਂਜੀ। ਹਾਂਜੀ। ਜੀ। ਜੀ। ਹੂੰ। ਜੀ।
ਅਤੇ ਮੌਤਾਂ ਕਿਸਾਨਾਂ ਦੀਆਂ ਹੋਈਆਂ ਨੇ ਜਿਹੜੀਆਂ।
ਨਹੀਂ, ਇਸ ਦਾ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ ਤੁਸੀਂ?
ਜ਼ਿੰਮੇਵਾਰ ਅਸੀਂ ਮੰਨਦੇ ਹਾਂ ਕਿ ਸਰਕਾਰਾਂ ਨੂੰ ਮੰਨਦੇ ਹਾਂ ਵੀ ਜ਼ਿੰਮੇਵਾਰ ਜਿਹੜੀਆਂ ਕਿ ਸਾਨੂੰ ਇਹੋ ਜਿਹੇ ਜਾਨ ਹੀਲਵੇਂ ਸੰਘਰਸ਼ ਕਰਨ ਵਾਸਤੇ ਮਜਬੂਰ ਕਰਦੀਆਂ ਨੇ, ਜਿਹੜੀਆਂ ਕਿ ਸਰਕਾਰਾਂ ਸਾਡੀਆਂ ਜਿਹੜੀਆਂ ਮੰਗਾਂ ਨੇ ਜਿਹੜੀਆਂ ਉਹ ਨਹੀਂ ਮੰਨਦੀਆਂ। ਜਦੋਂ ਇਹ ਉੱਥੇ ਵੀ ਸ਼ੰਭੂ ਬਾਰਡਰ 'ਤੇ ਜਿਹੜੀ ਮੇਨ ਮੰਗ ਆ ਉਹਨਾਂ ਦੀ, ਹਾਲਾਂਕਿ ਅਸੀਂ ਉਹਨਾਂ ਦੀ ਐਜੀਟੇਸ਼ਨ ਹੈ ਨਾ ਜਿਹੜੀ, ਉਹਨਾਂ ਨਾਲ ਸਾਡੀ ਅੱਜ ਤੱਕ ਕੋਈ ਕਿਸੇ ਕਿਸਾਨ ਯੂਨੀਅਨ ਦੀ ਦੂਸਰੀਆਂ ਦੀ ਕੋਈ ਹੈਲਪ ਨਹੀਂ।
ਜੀ। ਹੂੰ। ਜੀ।
ਤੇ ਅਸੀਂ ਉੱਥੇ ਜਾਵਾਂਗੇ ਤਾਂ ਉਹ ਕਹਿਣਗੇ ਵੀ ਸਾਡੇ ਐਜੀਟੇਸ਼ਨ ਨੂੰ ਤੁਸੀਂ ਇੱਥੇ ਤੁਹਾਡੀ ਵਜ੍ਹਾ ਕਰਕੇ ਸਾਡਾ ਐਜੀਟੇਸ਼ਨ ਖਰਾਬ ਹੋ ਗਿਆ, ਇਸ ਕਰਕੇ ਸਾਡੇ ਵਾਸਤੇ ਇਹ ਅੜਿੱਕਾ ਥੋੜ੍ਹਾ ਜਿਹਾ ਬਣਿਆ ਹੋਇਆ ਹੈਗਾ।
ਹੂੰ। ਜੀ।
ਅਸੀਂ ਉਹਨਾਂ ਦਾ ਊਂ ਸਮਰਥਨ ਕਰਦੇ ਹਾਂ ਕਿਸਾਨਾਂ ਨਾਲ ਮੰਗਾਂ ਦੀ, ਕਿਉਂਕਿ ਉਹ ਮੰਗਾਂ ਨੇਗੀਆਂ MSP ਵਾਸਤੇ ਗਰੰਟੀ ਕਾਨੂੰਨ ਦੀ ਮੰਗ ਉਹਨਾਂ ਦੀ ਜਿਹੜੀ ਮੇਨ ਹੈਗੀ ਉਹ ਮੰਗ ਹੈ, ਜਾਂ ਪੰਜਾਬ ਦੇ ਪਾਣੀਆਂ ਬਾਰੇ ਮੰਗਾਂ ਨੇ, ਜਾਂ ਕਰਜ਼ਾ ਮਾਫ ਕਰਵਾਉਣ ਵਾਸਤੇ ਮੰਗਾਂ ਨੇ, ਜਿਹੜੀਆਂ ਮੰਗਾਂ ਨੇ ਸਾਰੀਆਂ ਕਿਸਾਨਾਂ ਨਾਲ ਬਹੁਤ ਜ਼ਿਆਦਾ ਉਹਨਾਂ ਦੀਆਂ ਢੁਕਵੀਆਂ ਮੰਗਾਂ ਨੇ।
ਹੂੰ। ਹਾਂਜੀ। ਹਾਂਜੀ। ਜੀ।
ਇਸ ਕਰਕੇ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਅਤੇ ਕਿਸਾਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਮਸਲੇ ਦਾ ਹੱਲ ਹੈ ਜਿਹੜਾ ਉਹ ਕਿਸੇ ਤਰੀਕੇ ਨਾਲ ਸੋਲਵਡ ਕੀਤਾ ਜਾਵੇ।
ਜਿਹੜੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਹੈ, ਇਹ SKM 'ਚ ਤਾਂ ਹੈਗੀ ਸੰਯੁਕਤ ਮੋਰਚੇ 'ਚ?
ਹਾਂਜੀ ਹਾਂਜੀ ਹਾਂਜੀ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿਹੜੀ, ਇਹਦੇ 'ਚ SKM ਬਹੁਤ ਜ਼ਿਆਦਾ ਵੱਡੀ ਭੂਮਿਕਾ ਸੀ ਇਹਦੇ 'ਚ।
ਜੀ।
ਜਦੋਂ ਕਿ ਦਿੱਲੀ ਟਿੱਕਰੀ ਬਾਰਡਰ 'ਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀਆਂ ਟਰਾਲੀਆਂ ਸਭ ਤੋਂ ਮੂਹਰੇ ਸਨ, ਉਦੋਂ ਵੀ ਬਹੁਤ ਵੱਡੀ ਅਹਿਮ ਭੂਮਿਕਾ ਰਹੀ ਹੈ।
ਜੀ। ਜੀ।
ਇਸ ਨੂੰ ਦੋ ਭਾਗਾਂ ਦੇ ਵਿੱਚ ਵੰਡ ਲਿਆ, ਇੱਕ ਤਾਂ ਗੈਰ ਸਿਆਸੀ ਬਣ ਗਿਆ ਗਰੁੱਪ ਅਤੇ ਇੱਕ ਬਣ ਗਿਆ ਮਤਲਬ ਜਿਨ੍ਹਾਂ ਨੂੰ ਦੂਸਰੇ ਗਰੁੱਪ ਨੂੰ ਕਿਹਾ ਗਿਆ ਕਿ ਇਹ ਸਿਆਸੀ ਨੇ।
ਜੀ। ਜੀ।
ਉਹ ਰਾਜੇਵਾਲ ਸਾਹਿਬ ਜਦੋਂ ਇਲੈਕਸ਼ਨ ਦੇ ਵਿੱਚ ਖੜ੍ਹੇ ਹੋ ਗਏ, ਇਹਨਾਂ ਉੱਤੇ ਟੈਗ ਲਾਤਾ ਉਹਨਾਂ ਨੇ ਕਿ ਇਹ ਸਿਆਸੀ ਨੇਗੇ, ਇਸ ਕਰਕੇ ਸਾਡੀ ਇਸ ਗਰੁੱਪ ਨਾਲ ਨਹੀਂ ਬਣਦੀ।
ਹੂੰ। ਹੂੰ। ਜੀ। ਅਤੇ ਇੱਕ ਗੱਲ ਹੋਰ ਦੱਸੋ ਜਸਮੇਲ ਸਿੰਘ ਜੀ ਵੀ ਜਿਹੜੇ MSP ਮੰਗਦੇ ਹਾਂ ਆਪਾਂ ਜਾਂ ਗਰੰਟੀ ਕਾਨੂੰਨ ਮੰਗਦੇ ਹਾਂ, ਇਸ ਮੁੱਦੇ 'ਤੇ ਸਮੁੱਚੀਆਂ ਜਿਹੜੀਆਂ 31 32 ਜਥੇਬੰਦੀਆਂ ਨੇ ਸਾਰੀਆਂ ਇਕਜੁੱਟ ਨੇ, ਇੱਕ ਮੰਚ 'ਤੇ ਨੇ ਕਿ ਅੱਡ ਅੱਡ ਵਿਚਾਰ ਨੇ, ਕਿਤੇ ਕੋਈ ਜਥੇਬੰਦੀ ਅੱਡ ਵੀ ਹੈ?
ਹਾਂ, MSP ਤੇ ਤਕਰੀਬਨ ਸਾਰਾ ਮੋਰਚਾ ਜੋ SKM ਬਣਿਆ ਸੀਗਾ ਉਦੋਂ, ਸੰਯੁਕਤ ਕਿਸਾਨ ਮੋਰਚਾ, ਉਹ ਇਕਜੁੱਟ ਹੈ। ਇਸ ਦੇ ਵਿੱਚ ਫਰਕ ਥੋੜ੍ਹਾ ਜਿਹਾ ਇਹ ਹੈ ਕਿ ਜਿਹੜੇ ਅੱਡੋ ਅੱਡੀ ਸਟੇਟਾਂ ਦੇ ਕਿਸਾਨ ਨੇ ਨਾ, ਜਿਹੜੀਆਂ ਜਿਹੜੀਆਂ ਫਸਲਾਂ ਉਹ ਬੀਜਦੇ ਨੇ, ਉਹਨਾਂ ਨੂੰ ਇਸ ਗੱਲ 'ਤੇ ਤਰਜੀਹ ਦਿੰਦੇ ਨੇ ਉਹ ਕਿ ਸਾਡੀ ਫਸਲ 'ਤੇ MSP ਹੋਵੇ, ਜਾਂ ਦੂਸਰਾ ਸੂਬੇ ਵਾਲੇ ਕਹਿੰਦੇ ਨੇ ਵੀ ਸਾਡੀ ਫਸਲ 'ਤੇ MSP ਹੋਵੇ। ਇਸ ਕਰਕੇ MSP 'ਤੇ ਸਾਰੀਆਂ ਜਿਹੜੀਆਂ ਹੈਗੀਆਂ ਨੇ, ਸਾਰਾ ਜਿਹੜਾ ਮੋਰਚਾ ਸੀ ਨਾ, ਜਿਹੜਾ ਉਹ ਅੰਦੋਲਨ ਸੀਗਾ, ਉਹ MSP ਲੈਣ 'ਤੇ ਸਾਰੇ ਸਹਿਮਤ ਨੇ।
ਜੀ, ਠੀਕ ਹੈ। ਤੇ ਇੱਕ ਗੱਲ ਹੋਰ ਦੱਸੋ, ਬਰਨਾਲੇ ਦੀ ਜਥੇਬੰਦੀ, ਜ਼ਿਲ੍ਹਾ ਬਰਨਾਲਾ ਦੀ ਜਥੇਬੰਦੀ ਜੋ ਕਿ ਜਗਸੀਰ ਸਿੰਘ ਸ਼ੀਰਾ ਛੀਨੀਵਾਲ ਦੀ ਅਗਵਾਈ 'ਚ ਚੱਲ ਰਹੀ ਹੈ, ਬਰਨਾਲੇ ਦੀ ਜਥੇਬੰਦੀ ਕਿਹੋ ਜਿਹੀ ਮਜ਼ਬੂਤ ਹੈ ਤੇ ਆਪਣੇ ਕਿਹੋ ਜਿਹਾ ਕੰਮ ਕਰ ਰਹੀ ਹੈ, ਇਹਦੇ ਬਾਰੇ ਜ਼ਰੂਰ ਜਾਣਨਾ ਪਾਓ।
ਸਾਡੇ ਜਿਹੜੀ ਬਰਨਾਲੇ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦਾ ਯੂਨਿਟ ਹੈ ਜੀ, ਇਸ ਮੌਕੇ ਬਹੁਤ ਹੀ ਉਹ ਵੱਡੀ ਮਤਲਬ ਤਾਕਤ ਨਾਲ ਜਾਂ ਵੱਡੀ ਸਰਗਰਮੀਆਂ ਦੇ ਨਾਲ ਉੱਭਰਿਆ ਹੋਇਆ।
ਸਰਗਰਮੀ ਨਾਲ।
ਸਾਡੀ ਤਕਰੀਬਨ ਜ਼ਿਲ੍ਹੇ ਦੇ ਸਾਰੇ ਟੋਟਲੀ ਪਿੰਡਾਂ ਵਾਂਗੂ ਸਾਡੇ ਇਕਾਈਆਂ ਨੇ ਪਿੰਡਾਂ ਦੇ ਵਿੱਚ। ਅਸੀਂ ਇੱਕ ਤਰ੍ਹਾਂ ਨਾਲ ਬਹੁਤ ਵੱਡਾ ਲੋੜ ਪੈਣ 'ਤੇ ਅਸੀਂ ਬਹੁਤ ਵੱਡਾ ਇਕੱਠ ਕਰ ਸਕਦੇ ਹਾਂ ਇਕੱਲੀ ਯੂਨੀਅਨ। ਇਸ ਕਰਕੇ ਜਿਹੜੀਆਂ ਸਾਡੀਆਂ ਸਰਗਰਮੀਆਂ ਨੇ ਉਹ ਵੀ ਨਿਰੋਲ ਕਿਸਾਨਾਂ ਦੀਆਂ ਮੰਗਾਂ ਨਾਲ ਨਿਰਭਰ ਰਹਿੰਦੀਆਂ ਨੇਗੀਆਂ। ਸਾਡੇ ਇੰਨੀ ਕੁ ਸੋਚ ਹੈ ਕਿ ਅਸੀਂ ਜਿਹੜੀਆਂ ਸਥਾਨਕ ਮੁੱਦੇ ਨੇ ਜਾਂ ਘਰੇਲੂ ਮਸਲੇ ਨੇ ਉਹਨਾਂ ਨੂੰ ਅਸੀਂ ਘੱਟ ਚੱਕਦੇ ਹਾਂ, ਜਿਹੜੇ ਕਿਸਾਨਾਂ ਨਾਲ ਰਿਲੇਟਡ ਮੰਗਾਂ ਨੇ ਅਸੀਂ ਉਹਨਾਂ ਵਾਸਤੇ ਸੰਘਰਸ਼ ਕਰਨ ਵਾਸਤੇ ਅਸੀਂ ਹਰਦਮ ਤਤਪਰ ਰਹਿੰਦੇ ਹਾਂ।
ਜਸਮੇਲ ਸਿੰਘ ਕਾਲੇਕਾ ਜੀ, ਇੱਕ ਲਾਸਟ ਸਵਾਲ ਹੈ, ਆਪਣੇ ਕਿਸਾਨ ਲਈ ਪੋਸਤ ਦੀ ਖੇਤੀ ਲਾਹੇਵੰਦ ਸਿੱਧ ਹੋ ਸਕਦੀ ਹੈ ਜਾਂ ਨਹੀਂ, ਹੋਣੀ ਚਾਹੀਦੀ ਹੈ ਪੋਸਤ ਦੀ ਖੇਤੀ ਜਾਂ ਨਹੀਂ?
ਕਿਸਾਨਾਂ ਵਾਸਤੇ ਜਿਹੜੀ ਤੁਸੀਂ ਪੋਸਤ ਦੀ ਖੇਤੀ ਦੀ ਕਹਿੰਦੇ ਹੋ ਵੀ ਲਾਹੇਵੰਦ ਹੋ ਸਕਦੀ ਹੈ ਕਿ ਨਹੀਂ, ਜਿਸ ਤਰੀਕੇ ਨਾਲ ਇਹ ਪਾਇਆ ਗਿਆ ਕਿ ਇੱਥੇ ਜਿਹੜਾ ਦਵਾਈਆਂ ਦੇ ਵਿੱਚ ਅਫੀਮ ਵਗੈਰਾ ਦੀ ਮਾਤਰਾ ਪਾਈ ਜਾਂਦੀ ਹੈ, ਉਹਦਾ ਤਕਰੀਬਨ 80% ਬਾਹਰੋਂ ਲਿਆਂਦਾ ਜਾਂਦਾ ਹੈਗਾ। 80% ਉਹ ਜਿਹੜੀ ਹੈ ਬਾਹਰੋਂ ਮੰਗਵਾਈ ਜਾਂਦੀ ਹੈ ਗੌਰਮੈਂਟ ਵੱਲੋਂ। ਸਾਡੀ ਵਿਚਾਰ ਇਹ ਹੈ ਕਿ ਜੇ ਕਿਸਾਨਾਂ ਦੀ ਆਰਥਿਕ ਜਿਹੜੀ ਤਾਕਤ ਹੈ ਜਾਂ ਆਰਥਿਕ ਜਿਹੜੀ ਸ਼ਕਤੀ ਹੈ, ਜੇ ਇਹਨਾਂ ਨੂੰ ਉੱਪਰ ਚੱਕਣਾ ਹੋਵੇ, ਇਹੋ ਜਿਹੀਆਂ ਫਸਲਾਂ ਵੀ ਅਸੀਂ ਪੰਜਾਬ ਦੇ ਵਿੱਚ ਬਿਜਵਾ ਸਕਦੀਆਂ ਨੇ ਗੌਰਮੈਂਟਾਂ, ਜੇ ਉਹਨਾਂ ਨੂੰ ਬਕਾਇਦਾ ਲਾਇਸੈਂਸ ਬਣਾ ਕੇ ਵੀ ਇੰਨੇ ਰਕਬੇ ਦੇ ਵਿੱਚ ਤੁਸੀਂ ਬੀਜ ਸਕਦੇ ਹੋ, ਤਾਂ ਜੋ ਕਿਸਾਨ ਦੀ ਜਿਹੜੀ ਆਰਥਿਕਤਾ ਹੈ ਉਹ ਉੱਚੀ ਉੱਠ ਸਕੇ, ਕਿਉਂਕਿ
ਕਿਸਾਨ ਕਰਜ਼ਾ ਮੁਕਤ ਵੀ ਹੋ ਸਕਦਾ ਹੈ।
ਕਰਜ਼ਾ ਮੁਕਤ ਵੀ ਹੋ ਸਕਦਾ। ਅੱਜ ਕੱਲ੍ਹ ਵੱਡੀ ਨੌਬਤ ਇਹ ਆ ਗਈ ਪੰਜਾਬ ਦੀ ਕਿਸਾਨੀ ਨੂੰ ਕਿ ਜਿਹੜੀ ਜ਼ਮੀਨਾਂ ਦੀ ਵੰਡ ਹੈਗੀ, ਉਹ ਪੀੜ੍ਹੀ ਦਰ ਪੀੜ੍ਹੀ ਹੁੰਦੀ ਗਈ। ਹੁਣ ਛੋਟੇ ਕਿਸਾਨ ਜਿਹੜੇ ਢਾਈ ਢਾਈ ਤਿੰਨ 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 ਕਿੱਲਿਆਂ ਵਾਲੇ ਜ਼ਿਆਦਾ ਕਿਸਾਨ, 70-80% ਕਿਸਾਨ ਉਹ ਰਹਿ ਗਏ, ਜਿਨ੍ਹਾਂ ਨੂੰ ਕੋਈ ਵੱਡੇ ਸਾਧਨ ਉਹਨਾਂ ਦੇ ਬਣ ਨਹੀਂ ਸਕਦੇ।
ਜੀ।
ਉਹਨਾਂ ਦੀ ਜਿਹੜੀ ਪੋਜੀਸ਼ਨ ਹੈ ਇਸ ਵਕਤ ਬਹੁਤ ਤਰਸਯੋਗ ਬਣੀ ਹੋਈ ਹੈ।
ਜੀ, ਜਾਣੀ ਕਿ ਜਿਹੜੀ ਇਹ ਪੋਸਤ ਦੀ ਖੇਤੀ ਹੈ ਵੀ ਇੰਨੀ ਲਾਹੇਵੰਦ ਸਿੱਧ ਹੋਊਗੀ, ਛੋਟਾ ਕਿਸਾਨ ਵੀ ਕਰਜ਼ੇ ਤੋਂ ਮੁਕਤ ਹੋ ਸਕਦਾ ਹੈ।
ਹਾਂਜੀ, ਉਹ ਹੋ ਸਕਦਾ ਵੀ ਫਿਰ ਜਦੋਂ ਕਿਸੇ ਚੀਜ਼ ਦੀ ਜਿਹੜੀ ਕੋਸਟਲੀ ਚੀਜ਼ ਹੈ, ਜੇ ਅਸੀਂ ਉਸ ਫਸਲ ਨੂੰ ਬੀਜਾਂਗੇ ਤਾਂ ਇਹ ਆਟੋਮੈਟਿਕ ਹੀ ਆਪਾਂ ਨੂੰ ਪਤਾ ਹੈ ਕਿ ਕਿਸਾਨਾਂ ਨੂੰ ਬਹੁਤ ਮੁਨਾਫਾ ਹੋ ਸਕਦਾ ਅਤੇ ਆਪਦੇ ਕਰਜ਼ੇ ਦੇ ਜਿਹੜੇ ਜਾਲ 'ਚੋਂ ਨੇ ਉਹ ਨਿਕਲ ਸਕਦੇ ਨੇਗੇ।
ਹਾਂਜੀ। ਜੀ।
ਉਸ ਵਾਸਤੇ ਪਾਣੀ ਦੀ ਵੀ ਘੱਟ ਲੋੜ ਪੈਣੀ ਹੈ।
ਹਾਂਜੀ।
ਕੁਦਰਤੀ ਜਿਹੜੇ ਉਹਦੇ ਸਾਧਨ ਨੇਗੇ ਜਾਂ ਜਿਹੜੀਆਂ ਅਸੀਂ ਰਸਾਇਣਿਕ ਖਾਦਾਂ ਵਗੈਰਾ ਪਾਉਂਦੇ ਹਾਂ, ਉਹ ਵੀ ਹੋ ਸਕਦਾ ਉਹਨਾਂ ਨੂੰ ਘੱਟ ਮਾਤਰਾ ਵਿੱਚ ਲੈਣੀਆਂ ਪੈਣ।
ਹਾਂਜੀ। ਜੀ। ਜੀ।
ਇਸ ਤੋਂ ਕਿਸਾਨਾਂ ਦਾ ਉੱਧਰੋਂ ਪੈਸੇ ਕੰਨੀਓ ਵੀ ਜਿਹੜਾ ਖਰਚ ਹੁੰਦਾ, ਵੇਸਟ ਖਰਚ ਹੁੰਦਾ ਪੈਸਾ, ਉਸ ਤੋਂ ਵੀ ਛੁਟਕਾਰਾ ਹੋ ਸਕਦਾ।
ਹੋਰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿਸਾਨਾਂ ਨੂੰ, ਆਪਣੇ ਕਿਸਾਨ ਜਥੇਬੰਦੀਆਂ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਆਪਣੇ ਕੀ ਕਹਿਣਾ ਚਾਹੁੰਦੇ ਹੋ, ਆਪਦੇ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਕਿਸਾਨਾਂ ਨੂੰ ਅਖੀਰ ਦੇ ਵਿੱਚ ਇਹ ਸੁਨੇਹਾ ਦੇਣਾ ਚਾਹੁੰਦਾ ਜੀ, ਜਿੱਥੇ ਕਿਸਾਨ ਆਪਦੇ ਕਿੱਤੇ ਖਾਤਰ ਐਜੀਟੇਸ਼ਨ ਕਰਦੇ ਨੇ ਨਾ, ਉੱਥੇ ਕਿਸਾਨਾਂ ਨੂੰ ਆਪਦੀਆਂ ਵੀ ਕਈ ਗੱਲਾਂ ਦੇ ਵਿੱਚ ਸੁਧਾਰ ਕਰਨਾ ਪਊਗਾ।
ਜੀ। ਜੀ।
ਕਿਸਾਨਾਂ ਨੂੰ ਜਿਹੜੇ ਸਾਡੇ ਸਮਾਜਿਕ ਰੀਤੀ ਰਿਵਾਜ ਨੇ ਉਹਨਾਂ ਤੋਂ ਉੱਪਰ ਉੱਠ ਕੇ ਜਿਹੜੇ ਕਿਸੇ ਬਜ਼ੁਰਗਾਂ ਦੀ ਮੌਤ 'ਤੇ ਖਰਚੇ ਨੇ, ਜਾਂ ਅਸੀਂ ਆਪਦੇ ਵਿਆਹਾਂ ਦੇ ਵਿੱਚ ਬਹੁਤ ਜ਼ਿਆਦਾ ਵੱਡੇ ਖਰਚੇ ਕਰਦੇ ਹਾਂ, ਜਾਂ ਜਿਹੜੀਆਂ ਸਾਡੀਆਂ ਟਰੈਂਡ ਚੱਲਿਆ ਹੋਇਆ ਪੰਜਾਬ ਦੇ ਵਿੱਚ ਵੀ ਅਸੀਂ ਕੋਠੀਆਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ, ਜਾਂ ਅਸੀਂ ਜਿਹੜੇ ਆਪਦੇ ਬੱਚਿਆਂ ਨੂੰ ਬਾਹਰਲੇ ਦੇਸ਼ ਦੇ ਵਿੱਚ ਮੋਟੀਆਂ ਰਕਮਾਂ ਖਰਚ ਕਰਕੇ ਭੇਜਦੇ ਹਾਂ, ਇਹ ਵੀ ਕਿਸਾਨਾਂ ਨੂੰ ਇੱਕ ਪਾਸੇ ਸੋਚਣਾ ਚਾਹੀਦਾ ਕਿ ਅਸੀਂ ਕਿਸ ਪਾਸੇ ਵੱਲ ਵੱਧ ਰਹੇ ਹਾਂ।
ਜੀ। ਜੀ। ਜੀ।
ਇਹ ਮੇਰਾ ਕਿਸਾਨਾਂ ਨੂੰ ਵੀ ਸੁਨੇਹਾ ਅਤੇ ਐਜੀਟੇਸ਼ਨਾਂ ਦੇ ਵਿੱਚ ਵੀ ਕਿਸਾਨਾਂ ਨੂੰ ਮੈਂ ਬੇਨਤੀ ਕਰਦਾ ਕਿ ਜਿਹੜੀਆਂ ਕਿਸਾਨਾਂ ਦੇ ਮੰਗਾਂ ਦੇ ਨਾਲ ਸਾਡੀਆਂ ਹੈਗੀਆਂ ਰਿਲੇਟਡ ਜਿਹੜੀ ਐਜੀਟੇਸ਼ਨਾਂ ਨੇ ਜਾਂ ਵੱਖੋ ਵੱਖਰੀਆਂ ਕਿਸਾਨ ਯੂਨੀਅਨ ਦੇ ਨਾਲ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ, ਤਾਂ ਜੋ ਆਪਾਂ ਇਹ ਜਿਹੜੀਆਂ ਸਰਕਾਰਾਂ ਨੇ ਜਾਂ ਇਹਨਾਂ ਨੂੰ ਵੋਟਾਂ ਦੇ ਨਾਲ ਜਾਂ ਆਪਾਂ ਐਜੀਟੇਸ਼ਨਾਂ ਦੇ ਨਾਲ ਆਪਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਪ੍ਰਤੀ ਆਪਾਂ ਗੰਭੀਰ ਕਰ ਸਕੀਏ।
ਇੱਕ ਹੋਰ ਸਵਾਲ ਜਾਂਦੇ ਜਾਂਦੇ ਆਪਣੇ ਸਰਦਾਰ ਜਸਮੇਲ ਸਿੰਘ ਕਾਲੇਕਾ ਜੀ, ਵੀ ਕਿਸਾਨ ਜਥੇਬੰਦੀਆਂ ਦੇ ਕੁਝ ਆਗੂ ਨਿੱਜੀ ਮਸਲਿਆਂ 'ਚ ਦਖਲਅੰਦਾਜ਼ੀ ਕਰਨ ਲੱਗ ਗਏ ਨੇ ਅਤੇ ਉਹਨਾਂ ਨੂੰ ਇਹ ਕਰਨੀ ਦੇਣੀ ਚਾਹੀਦੀ ਹੈ ਜਾਂ ਉਹ ਇਜਾਜ਼ਤ ਲੈ ਕੇ ਆਉਂਦੇ ਨੇ ਜਾਂ ਆਪ ਮੁਹਾਰੇ ਚੱਲ ਰਹੇ ਹੁੰਦੇ ਨੇ, ਜਾਂ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ ਨਿੱਜੀ ਮਸਲਿਆਂ 'ਚ ਦਖਲਅੰਦਾਜ਼ੀ ਇਹਨਾਂ ਆਗੂਆਂ ਨੂੰ? ਕੁਝ ਆਗੂ ਅਜਿਹਾ ਕਰਦੇ ਵੀ ਨੇ, ਧੱਕੇਸ਼ਾਹੀ ਵੀ ਕਰਦੇ ਨੇ, ਇਸ ਬਾਰੇ ਤੁਹਾਡਾ ਕੀ ਵਿਚਾਰ ਨੇ?
ਦੇਖੋ ਜੀ ਦੇਵਗਨ ਜੀ, ਕਈ ਤਾਂ ਮਸਲੇ ਹੀ ਇਹੋ ਜਿਹੇ ਨੇ ਕਿ ਕਿਸਾਨਾਂ ਨੂੰ ਮਜਬੂਰ ਹੋ ਕੇ ਉਹ ਲੈਣੇ ਪੈ ਜਾਂਦੇ ਨੇਗੇ।
ਜੀ।
ਜਿਵੇਂ ਕਿ ਫਰਜ਼ ਕਰੋ ਪੰਜਾਬ ਦੇ ਵਿੱਚ ਹੁਣ ਏਜੰਟ ਵਗੈਰਾ ਦੇ ਜਿਹੜੇ ਰੌਲੇ ਪੈਂਦੇ ਰਹਿੰਦੇ ਨੇ, ਪੈਸਿਆਂ ਵਗੈਰਾ ਦੇ ਰੌਲੇ ਪੈਂਦੇ ਰਹਿੰਦੇ ਨੇ, ਕਿਉਂਕਿ ਉਹ ਕਿਸਾਨਾਂ ਦਾ ਹੀ ਪੈਸਾ ਹੈਗਾ।
ਜੀ।
ਜੇ ਹੁਣ ਕਿਸਾਨਾਂ ਦੇ ਨਾਲ ਕੋਈ ਬੰਦਾ ਕੰਮ ਕਰ ਰਿਹਾ ਹੈਗਾ, ਜੇ ਉਹ ਉਸ ਨੂੰ ਸੋਲਵਡ ਕਰਵਾ ਦੇ ਤਾਂ ਬਹੁਤ ਵਧੀਆ ਗੱਲ ਹੈਗੀ।
ਜੀ।
ਪਰ ਮੈਂ ਸਮਝਦਾ ਕਿ ਜਿੱਥੇ ਤੁਸੀਂ ਨਿੱਜੀ ਮਸਲਿਆਂ ਨੂੰ, ਜਿਹੜੇ ਜ਼ਿਆਦਾ ਨਿੱਜੀ ਮਸਲਿਆਂ ਨੂੰ ਚੱਕਦੇ ਹਨ, ਉਹ ਕਈ ਕਈ ਵਾਰੀ ਸਾਡੇ ਵਿੱਚ ਜਦੋਂ ਕਿਸੇ ਚੀਜ਼ ਦੀ ਮਤਲਬ ਉਹਨਾਂ ਨੂੰ ਘਾਟ ਆ ਜਾਂਦੀ ਹੈ ਜਾਂ ਕੋਈ ਹੋਰ ਆ ਜਾਂਦੀ ਹੈ, ਇਸ ਕਰਕੇ ਕਿਸਾਨ ਯੂਨੀਅਨਾਂ ਨੇ ਜਿਹੜੀਆਂ ਉਹ ਅੱਡੋ ਅੱਡੀ, ਚਲੋ ਯੂਨੀਅਨ ਦੀਆਂ ਵਿਚਾਰਧਾਰਾ ਹੁੰਦੀਆਂ ਨੇਗੀਆਂ, ਕੁਛ ਲੋਕਾਂ ਨੂੰ ਆਪਸ ਨਾਲ ਜੋੜਨ ਕਰਕੇ ਵੀ ਨਿੱਜੀ ਮਸਲਿਆਂ ਨੂੰ ਚੱਕਿਆ ਜਾਂਦਾ ਹੈਗਾ।
ਹਾਂਜੀ। ਜੀ। ਹੂੰ। ਹੂੰ।
ਇਹ ਸਾਰੇ ਕੁਛ ਹੈਗਾ ਮਤਲਬ ਜੋ ਚੱਲਦਾ ਹੈਗਾ।
ਨਹੀਂ, ਉਹਦੇ ਵਿੱਚ ਜਸਮੇਲ ਸਿੰਘ ਜੀ ਇਹ ਦੋਸ਼ ਲੱਗਣ ਲੱਗ ਜਾਂਦਾ ਵੀ ਇਹ ਜਿਹੜੇ ਆ ਫਲਾਨੀ ਯੂਨੀਅਨ ਹੈ ਕਿਸਾਨ ਯੂਨੀਅਨ, ਇਹਦੇ 4-5 ਬੰਦੇ ਨਿੱਜੀ ਮਸਲੇ 'ਚ ਦਖਲ ਅੰਦਾਜ਼ੀ ਦੇਣ ਆ ਗਏ ਵੀ ਇਹ ਪੈਸੇ ਲੈ ਕੇ ਆਏ ਨੇ।
ਨਹੀਂ, ਉਹ ਮਸਲੇ ਨੂੰ ਕਿਸਾਨਾਂ ਨੂੰ ਵੇਖਣਾ ਵੀ ਇਹ ਮਸਲਾ ਕੀ ਹੈਗਾ, ਵੀ ਸਾਡੇ 'ਤੇ ਕੀ ਪਬਲਿਕ ਦੇ ਵਿੱਚ ਇਸ ਦਾ ਕੀ ਟੈਗ ਲੱਗ ਸਕਦਾ ਹੈਗਾ।
ਹੂੰ। ਜੀ। ਜੀ।
ਉਹ ਕਿਸਾਨ ਆਗੂਆਂ ਨੇ ਵਿਚਾਰ ਕਰਨਾ ਹੁੰਦਾ ਹੈਗਾ, ਉਹ ਕਿਸ ਕਿਸਮ ਦੇ ਆਗੂ ਨੇ। ਹੁਣ ਮੈਨੂੰ ਇਸ ਗੱਲ ਬਾਰੇ ਕੀ ਪਤਾ ਹੈ ਵੀ ਉਹ ਕਿਸ ਕਿਸਮ ਦੇ ਆਗੂ ਨੇ।
ਜੀ।
ਹੋ ਸਕਦਾ ਕੋਈ ਇਸ ਕਿਸਮ ਦੀ ਗੱਲ ਵੀ ਹੁੰਦੀ ਹੋਵੇ, ਮੈਂ ਇਸ ਬਾਰੇ ਕੁਛ ਨਹੀਂ ਕਹਿ ਸਕਦਾ ਵੀ। ਪਰ ਨਿੱਜੀ ਜਿਹੜੇ ਮਸਲੇ ਨੇ ਉਹਨਾਂ ਨੂੰ ਬੜੀ ਸੋਚ ਸਮਝ ਕੇ ਉਹਨਾਂ ਨੂੰ ਚੱਕਣਾ ਚਾਹੀਦਾ, ਤਾਂ ਜੋ ਸਾਡੀ ਜਿਹੜੀ ਕਿਸਾਨ ਯੂਨੀਅਨ ਦਾ ਜਾਂ ਇਸ 'ਤੇ ਕਿਸੇ ਕਿਸਮ ਦਾ ਜਾਂ ਗਲਤ ਟੈਗ ਨਾ ਲੱਗ ਜੇ।
ਹੂੰ। ਜੀ। ਜੀ।
ਇਹ ਸਾਨੂੰ ਵਿਚਾਰ ਕਰਕੇ ਜੋ ਵੀ ਆਗੂ ਇਹ ਨਿੱਜੀ ਮਸਲਿਆਂ ਨੂੰ ਚੱਕਦੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਇਹ ਵਿਚਾਰ ਕਰਕੇ ਚੱਕਣੇ ਚਾਹੀਦੇ ਨੇ।
ਇਹ ਸਨ ਆਪਣੇ ਸਰਦਾਰ ਜਸਮੇਲ ਸਿੰਘ ਕਾਲੇਕਾ, ਉੱਘੇ ਕਿਸਾਨ ਆਗੂ, ਜੋ ਕਿ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਸਕੱਤਰ ਜਨਰਲ ਨੇ, ਅਤੇ ਇਹਨਾਂ ਨੇ ਬਹੁਤ ਹੀ ਵਡਮੁੱਲੇ ਵਿਚਾਰ ਆਪਣੇ Hamdard TV ਦੇ ਉੱਤੇ ਰੱਖੇ ਨੇ ਅਤੇ ਸਮੂਹ ਦੇਸ਼ ਵਿਦੇਸ਼ ਦੀਆਂ ਆਪਣੇ ਕਿਸਾਨ ਅਤੇ ਪੰਜਾਬ ਦੇ ਕਿਸਾਨ, ਸਾਨੂੰ ਉਮੀਦ ਹੈ ਕਿ ਇਹਨਾਂ ਦੇ ਵਿਚਾਰਾਂ ਨੂੰ ਜ਼ਰੂਰ ਪਸੰਦ ਕਰਨਗੇ। ਧੰਨਵਾਦ। ਅਤੇ ਬਰਨਾਲਾ ਤੋਂ ਸਿਕੰਦਰ ਖਾਨ ਦੇ ਨਾਲ ਕੈਮਰਾ ਆਪਣੇ ਪੱਤਰਕਾਰ ਜਤਿੰਦਰ ਦੇਵਗਨ ਦੀ ਵਿਸ਼ੇਸ਼ ਰਿਪੋਰਟ।